ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ। ਕਿਸੇ ਵੀ ਫੀਲਡ 'ਚ ਸਾਡੇ ਬੱਚੇ, ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ। ਪੰਜਾਬ 'ਚ ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ, ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।
ਮੈਮ, ਕੋਈ ਰਾਜਨੀਤੀ 'ਚ ਆਉਣ ਦਾ ਹੈਗਾ ਜੀ? ਤੁਸੀਂ ਲਗਾਤਾਰ ਥੋੜਾ ਪਿੱਛੇ ਰਹੇ ਹੋ।
ਨਹੀਂ ਜੀ, ਇਦਾਂ ਦਾ ਕੋਈ ਇੰਟਰਸਟ ਨਹੀਂ। Thank you.
ਬਾਰੇ ਕੀ ਕਹਿਣਾ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਖੁਸ਼ਮੀਤ ਕੌਰ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੀਜ ਦਾ ਤਿਉਹਾਰ?
ਤੀਜ ਦਾ ਤਿਉਹਾਰ ਆਪਣੇ ਕੁੜੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਪੰਜਾਬੀ ਸੱਭਿਆਚਾਰ ਦਾ ਫੋਕ, ਜਿੱਦਾਂ ਕਿ ਇਹਦੇ ਵਿੱਚ ਸਾਰੇ ਫੋਕ ਪਰਫਾਰਮੈਂਸਸ ਹੁੰਦੀਆਂ ਨੇ, ਜਿਵੇਂ ਗਿੱਧਾ, ਭੰਗੜਾ, ਲੁੱਡੀ, ਸਾਰਾ ਕੁਝ ਕੀਤਾ ਜਾਂਦਾ ਹੈ। ਇਹ ਆਪਣੇ ਕੀ ਕਹਿੰਦੇ ਆ, ਪੰਜਾਬੀ ਧਰਮ ਨੂੰ ਯਾਦ ਰੱਖਣ ਲਈ ਤੀਆਂ ਮਨਾਈਆਂ ਜਾਂਦੀਆਂ ਨੇ ਸਾਵਣ ਦੇ ਮਹੀਨੇ ਵਿੱਚ। ਤੇ ਇਹ 'ਚ ਬਹੁਤ ਸਾਰੇ ਮਤਲਬ ਬੱਚੇ ਆਉਂਦੇ ਨੇ, ਬਹੁਤ ਵਧੀਆ ਹੁੰਦਾ ਪ੍ਰੋਗਰਾਮ, ਸਭ ਮੇਲਾ ਲਾਇਆ ਜਾਂਦਾ, ਝੂਲੇ ਲਾਏ ਜਾਂਦੇ ਨੇ, ਮਤਲਬ ਪੂਰਾ ਇੱਕ ਤਰ੍ਹਾਂ ਵਧੀਆ ਮਾਹੌਲ ਬਣਾਇਆ ਜਾਂਦਾ ਹੈ।
ਮੁੱਖ ਮਹਿਮਾਨ ਕੌਣ ਆਏ ਸੀ ਅੱਜ?
ਅੱਜ ਗੁਰਪ੍ਰੀਤ ਕੌਰ ਮਾਨ ਜੀ ਆਏ ਸੀਗੇ ਤੇ ਉਹ ਆਏ, ਉਹਨਾਂ ਨੇ ਸਾਡੇ ਨਾਲ ਗਿੱਧਾ ਵੀ ਪਾਇਆ, ਬਹੁਤ ਸਾਰਾ ਉਹਨਾਂ ਨੇ ਤਾਰੀਫ ਕੀਤੀ ਸਾਡੀ। ਸਾਡੇ ਕੀ ਕਹਿੰਦੇ ਆ, ਆਏ ਸਾਡੇ ਵਿਰਾਸਤ ਖਾਲਸਾ ਵਿੱਚ ਆਏ, ਤੁਸੀਂ ਵੀ ਇੱਕ ਵਾਰ ਆ ਕੇ ਜ਼ਰੂਰ ਦੇਖੋ ਸਾਡੇ ਜੀਸੀਜੀ ਕਾਲਜ ਦਾ ਵਿਰਾਸਤ। ਛੱਪੜੀ ਵਿੱਚ ਅੰਬ ਤਰਦਾ, ਛੱਪੜੀ ਵਿੱਚ ਅੰਬ ਤਰਦਾ, ਇਸ ਸ਼ੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ।
ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ। ਤੇ ਬੋਲੀ ਪਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ, ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ ਵੇਹੜਾ ਮੱਚਣ ਲਾ ਦੋ ਨੀ ਪੰਬੂਕੇ ਵਾਂਗੂ।
जो आज इवेंट करवाया गया, इसके बारे में क्या कहना चाहते हैं?
ਜੋ ਅੱਜ ਦਾ ਇਵੈਂਟ ਸੀ ਮੇਲਾ ਧੀਆਂ ਦਾ, ਇਹਦੇ ਵਿੱਚ ਜਿਹੜੇ ਮੁੱਖ ਮਹਿਮਾਨ ਸੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਸੀਐਮ ਨੇ ਮਾਨਯੋਗ, ਉਹਨਾਂ ਦੀ ਧਰਮ ਪਤਨੀ, ਤੇ ਉਹਦੇ ਵਿੱਚ ਜਿਹੜੇ ਸਪੈਸ਼ਲ ਗੈਸਟ ਆਫ ਓਨਰ ਸੀ ਉਹ ਮਿਸਿਜ਼ ਰਮਨਜੀਤ ਕੌਰ ਗਿਆਸਪੁਰਾ ਜੀ, ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਪਾਇਲ ਕੰਸਟੀਚੁਐਂਸੀ ਤੋਂ ਐਮਐਲਏ ਨੇ, ਉਹਨਾਂ ਦੀ ਵਾਈਫ ਸੀਗੇ।
ਮੈਡਮ, ਕਿਸ ਤਰ੍ਹਾਂ ਰਿਹਾ ਪ੍ਰੋਗਰਾਮ?
ਪ੍ਰੋਗਰਾਮ ਬਹੁਤ ਅੱਛਾ ਰਿਹਾ। ਦੇਖੋ, ਜਿਹੜੇ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਨੇ First Lady of the Punjab, ਉਹ ਸਾਡੇ ਕਾਲਜ ਦੇ ਵਿੱਚ ਪਧਾਰੇ ਤੇ ਉਹਨਾਂ ਦੇ ਨਾਲ ਨਾਲ ਐਮਐਲਏ ਸਾਹਿਬ ਦੀ ਵਾਈਫ ਜਿਹੜੇ ਮਿਸਿਜ਼ ਰਮਨਜੀਤ ਕੌਰ ਜੀ ਨੇ ਉਹ ਪਧਾਰੇ। ਇਹਨਾਂ ਦੇ ਪਧਾਰਨ ਨਾਲ ਸਾਡੇ ਜਿਹੜੇ ਮੇਲੇ ਨੂੰ ਇਹ ਚਾਰ ਚੰਦ ਲੱਗ ਗਏ, ਅਸੀਂ ਕਾਮਯਾਬ ਹੋ ਗਏ।
ਮੈਡਮ, ਕੀ ਕੀ ਪ੍ਰੋਗਰਾਮ ਕਰਾਇਆ?
ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਮੈਮ ਦਾ ਜਿਹੜੇ ਐਨਸੀਸੀ ਦੇ ਬੱਚੇ ਸੀ, ਮੈਡਮ ਨੂੰ ਐਸਕੌਰਟ ਕਰਕੇ ਲੈ ਕੇ ਆਏ। ਫਿਰ ਅਸੀਂ ਮੈਡਮ ਨੂੰ ਰਿਵਾਇਤੀ ਢੰਗ ਨਾਲ ਜਿਹੜੀ ਫੁਲਕਾਰੀ ਪਵਾ ਕੇ ਤੇ ਬੱਚੇ ਫੁਲਕਾਰੀ ਦੇ ਨੀਚੇ ਪਿੰਡਾਂ ਵਾਲੇ ਗੀਤ ਗਾਉਂਦੀਆਂ ਪੀਂਘ ਤੇ ਲੈ ਕੇ ਗਈਆਂ। ਪੀਂਘ ਤੇ ਝੂਟੇ ਦਿਲਾਉਣ ਤੋਂ ਬਾਅਦ ਅਸੀਂ ਮੈਡਮ ਨੂੰ ਵਿਰਾਸਤੀ ਘਰ ਦਿਖਾਇਆ, ਜਿਹੜਾ ਸਾਡੇ ਪੰਜਾਬ ਦੀ ਵਿਰਾਸਤ ਨੂੰ ਰਿਪਰੈਜ਼ੈਂਟ ਕਰਦਾ, ਦਰਸਾਉਂਦਾ। ਉਹ ਤੋਂ ਅੱਗੇ ਫਿਰ ਹਾਲ ਦੇ ਵਿੱਚ ਫੰਕਸ਼ਨ ਸੀ, ਮੈਡਮ ਨੇ ਬਹੁਤ ਇੰਜੋਏ ਕੀਤਾ। ਸਾਡੇ ਕਾਲਜ ਦੇ ਫੰਕਸ਼ਨ ਨੂੰ ਦੋਨੇ ਜਿਹੜੇ ਸਾਡੇ ਮਹਿਮਾਨ ਸੀ ਉਹਨਾਂ ਨੇ ਬਹੁਤ ਜ਼ਿਆਦਾ ਆਨੰਦ ਮਾਣਿਆ। ਅਸੀਂ ਦੋਨੇ ਮਹਿਮਾਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣੇ ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਿਮਾਣਿਆਂ ਨੂੰ ਜਿਹੜਾ ਹੈਗਾ ਆਪਣੀ ਆਗਾਜ਼ ਦੇ ਨਾਲ ਸਾਨੂੰ ਅਵਾਜਿਆ।
ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਾਨੂੰ ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਵਧੀਆ ਫੰਕਸ਼ਨ ਹੋ ਰਿਹਾ ਹੈ। ਆਊਟਸਾਈਡਰਸ ਵੀ ਅਲਾਉ ਨੇ ਕੁੜੀਆਂ ਨੇ, ਸਾਰਾ ਕੁਝ ਬਹੁਤ ਅਰੇਂਜ ਕੀਤਾ ਹੈ, ਸਾਨੂੰ ਬਹੁਤ ਮਜ਼ਾ ਆ ਰਿਹਾ ਹੈ।
ਕੀ ਨਾਮ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਨਾਮ ਖੁਸ਼ੀ ਹੈ ਤੇ ਮੈਂ ਥਰਡ ਈਅਰ 'ਚ ਹਾਂ, ਫਾਈਨਲ ਈਅਰ 'ਚ ਬੀਏ।
ਅੱਜ ਸੀਐਮ ਸਾਹਿਬ ਦੀ ਵਾਈਫ ਆਏ ਆ, ਮਿਲੇ ਹੋ, ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਅੱਛਾ ਲੱਗਿਆ ਜੀ। ਕਾਸ਼ ਉਹਨਾਂ ਨੂੰ ਵੀ ਅੱਛਾ ਲੱਗਿਆ ਹੋਵੇ ਸਾਡਾ ਇਨਵਾਇਰਨਮੈਂਟ। Thank you. Jaspreet Kaur, ਮੈਂ ਬੀਏ ਫਾਈਨਲ ਈਅਰ।
ਕਿਹੜੀ ਕਲਾਸ 'ਚ? ਅੱਜ ਡਾਕਟਰ
ਕੀ ਨਾਮ ਹੈ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਛਾ, ਤੇ ਹੁਣ ਅੱਜ ਫੰਕਸ਼ਨ ਹੋ ਰਿਹਾ ਉਰੇ, ਸੀਐਮ ਮਾਨ ਦੀ ਘਰ ਵਾਲੀ ਆਈ ਹੈ, ਕਿਵੇਂ ਦਾ ਲੱਗਿਆ ਸੀ?
ਬਹੁਤ ਅੱਛਾ ਲੱਗ ਰਿਹਾ, ਬਹੁਤ ਜ਼ਿਆਦਾ ਅੱਛਾ ਲੱਗ ਰਿਹਾ।
ਤੇ ਹੋਰ ਕੀ ਕੀ ਪ੍ਰੋਗਰਾਮ ਇੱਥੇ ਅੱਜ ਹੈਗੇ ਆ?
ਬਹੁਤ ਝੂਟੇ ਲੱਗੇ ਹੈ, ਬਹੁਤ ਕੁੜੀਆਂ ਇੰਜੋਏ ਕਰ ਰਹੀਆਂ ਨੇ, ਬਹੁਤ ਅੱਛਾ ਅਰੇਂਜਮੈਂਟ ਹੈ।
ਤੇ ਜਿਹੜੀ ਕਿ ਅੱਜ ਦੀ ਕਈ ਕੁੜੀਆਂ ਹੈਗੀਆਂ ਨੇ ਜਿਹੜੀ ਕਿ ਆਪਣਾ ਸੱਭਿਆਚਾਰ ਭੁੱਲਦੀਆਂ ਜਾ ਰਹੀਆਂ ਨੇ, ਉਹਨਾਂ ਲਈ ਕੀ ਮੈਸੇਜ ਹੈ?
ਹਾਂਜੀ, ਉਹਨਾਂ ਲਈ ਇਹ ਮੈਸੇਜ ਹੈ ਕਿ
ਉਹਨਾਂ ਨੂੰ ਇਹੀ ਮੈਸੇਜ ਹੈ ਕਿ ਨਾ ਭੁੱਲੋ ਜੀ, ਬਹੁਤ ਅੱਛਾ ਹੈ। ਸੂਟ ਪਾ ਕੇ ਰੱਖੋਗੀਆਂ ਤੇ ਬਹੁਤ ਸੋਹਣੀਆਂ ਲੱਗੋਗੀਆਂ। ਸ਼ਾਰਟ ਡਰੈਸ 'ਚ ਇੰਨਾ ਵੀ ਨਹੀਂ ਹੁੰਦਾ, ਸੂਟ ਪਾ ਕੇ ਰੱਖੋਗੀਆਂ ਤੇ ਬਹੁਤ ਸੋਹਣੀਆਂ ਲੱਗੋਗੀਆਂ।
ਕੀ ਨਾਮ ਹੈ ਜੀ?
ਰਮਨਜੀਤ ਕੌਰ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਹ ਫੈਸਟੀਵਲ ਕੀਤਾ ਗਿਆ?
ਮੈਂ ਇਹੀ ਕਹਿਣੀ ਚਾਹੁੰਦੀ ਵੀ ਪ੍ਰਿੰਸੀਪਲ ਮੈਮ ਤੇ ਸਮੂਹ ਸਟਾਫ ਕਾਲਜ ਦੇ ਟੀਚਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀ। ਮੇਲਾ ਧੀਆਂ ਦਾ ਜੋ ਪ੍ਰੋਗਰਾਮ ਸੀ, ਦੇਖਣ ਯੋਗ ਹੈ। ਸਾਡੇ ਮਿਸਿਸ ਸੀਐਮ ਡਾਕਟਰ ਗੁਰਪ੍ਰੀਤ ਕੌਰ ਜੀ ਆਏ ਨੇ, ਜਿਨ੍ਹਾਂ ਦੇ ਨਾਲ ਸਾਡੇ ਮੇਲੇ ਦੀ ਸ਼ਾਨ ਵਿੱਚ ਬਹੁਤ ਵਾਧਾ ਹੋਇਆ ਹੈ। ਅਸੀਂ ਇਹੋ ਜਿਹੇ ਮੌਕਿਆਂ 'ਤੇ ਫੇਰ ਸੀਐਮ ਸਾਹਿਬ ਨੂੰ ਕਹਾਂਗੇ ਵੀ ਤੁਸੀਂ ਆਓ। ਮੈਂ ਤਾਂ ਮਿਸਿਸ ਪ੍ਰਿੰਸੀਪਲ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਮੈਨੂੰ ਨਿਮਾਣੀ ਜਿਹੀ ਨੂੰ ਇੱਥੇ ਸੱਦਾ ਦਿੱਤਾ।
ਇਸ ਤਰ੍ਹਾਂ ਦੇ ਫੰਕਸ਼ਨ ਹੋਣੇ ਚਾਹੀਦੇ ਜੀ?
ਬਿਲਕੁਲ ਜੀ, ਬਿਲਕੁਲ ਹੋਣੇ ਚਾਹੀਦੇ ਆ।
ਕੀ ਲੱਗਦਾ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਇਹਨਾਂ ਚੀਜ਼ਾਂ ਨੂੰ ਭੁੱਲਦੀ ਜਾ ਰਹੀ ਹੈ?
ਹਾਂਜੀ, ਭੁੱਲ ਰਹੀ ਸੀ, ਪਰ 2-3 ਸਾਲਾਂ ਤੋਂ ਸਾਨੂੰ ਪਤਾ ਲੱਗ ਰਿਹਾ ਵੀ ਲੋਕੀ ਇਹੋ ਜਿਹੇ ਵਿਰਾਸਤੀ ਮੇਲੇ ਮਨਾ ਰਹੇ ਨੇ, ਉਹਨਾਂ ਨਾਲ ਥੋੜ੍ਹਾ ਜਿਹਾ ਪੰਜਾਬੀ ਆਪਣੇ ਬੱਚਿਆਂ ਵਿੱਚ ਰੁਝਾਨ ਵੱਧ ਰਿਹਾ ਹੈ।